18 ਸਤੰਬਰ ਨੂੰ ਹਰਿਆਣਾ ਦੇ ਕਾਲਾਵਾਲੀ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਗਮਾਲ ਵਾਲੀ ਸਿਰਸਾ ਦੇ ਨਵੇਂ ਮੁਖੀ ਸੰਤ ਬ੍ਰਿੰਦਰ ਸਿੰਘ ਢਿੱਲੋਂ ਦੀ ਦਸਤਾਰਬੰਦੀ ਕੀਤੀ ਸੀ ਹੁਣ ਸੰਤ ਬ੍ਰਿੰਦਰ ਸਿੰਘ ਢਿੱਲੋਂ ਅੱਜ ਆਪਣੀ ਸੰਗਤ ਦੇ ਨਾਲ ਸੱਚਖੰਡ ਸ਼੍ਰੀ ਹਮੰਦਰ ਸਾਹਿਬ ਮੱਥਾ ਟੇਕਣ ਪੁੱਜੇ ਉਸ ਤੋਂ ਬਾਅਦ ਮੀਡੀਆ ਨਾਲ ਰੂਬਰੂ ਹੁੰਦੇ ਹੋਏ ਉਹਨਾਂ ਨੇ ਕੀ ਕੀਤਾ ਆਓ ਸੁਣਦੇ ਆ ਸਾਡੇ ਵੀਰ ਆ ਕੋਈ ਹੋਰ ਥੋੜੀ ਆ ਪਰ ਜਦੋਂ ਬੈਠ ਕੇ ਗੱਲਬਾਤ ਹੁੰਦੀ ਫਿਰ ਸਮਝ ਆਉਂਦੀ ਆ ਕਿ ਕੀ ਗੱਲਬਾਤ ਆ ਕੀ ਨਹੀਂ ਆ ਬਹੁਤ ਸਾਰੇ ਤਾਂ ਇਸ ਕਰਕੇ ਕਿੰਤੂ ਪਰੰਤੂ ਕਰ ਰਹੇ ਕਿ ਡੇਰਾ ਸਰਸਾ ਗੁਰਮੀਤ ਰਾਮ ਰਹੀਨ ਦਾ ਮੁਖੀ ਥਾਪਤਾਗਲਾ ਕਿਉਂਕਿ ਬਹੁਤ ਸਾਰੇ ਟੀਵੀ ਚੈਨਲ ਨੇ ਲਾਇਆ ਡੇਰਾ ਸਰਸਾ ਚ ਪਹੁੰਚੇ ਦਾਦੂਵਾਲ ਡੇਰਾ ਸਰਸਾ ਦਾ ਰਾਮ ਰਹੀਨ ਕੋਗਲਾ ਮੁਖੀ ਥਾਪਤਾ ਜਦੋਂ ਕਿ ਜਗਮਾਲ ਵਾਲੀ ਸਥਾਨ ਉਹਦੇ ਨਾਲੋਂ ਵੱਖਰਾ ਵਾ ਤੇਰੇ ਸਰਸੇ ਨਾਲ ਉਹਦਾ ਕੋਈ ਕੰਸਰਨ ਨਹੀਂ ਹੈ ਪਰ ਜਿਸ ਤਰ੍ਹਾਂ ਮੇਰੇ ਨਾਲ ਡੇਰਾ ਸਰਸਾ ਧੱਕੇਸ਼ਾਹੀ ਕਰਦਾ ਰਿਹਾ ਦੇਲਾਂ ਮੁਕਾਦਮੇ ਬਾਦਲਾਂ ਦੀ ਸ਼ਹਿਦ ਉਹ ਪਾਉਂਦੇ ਰਹੇ ਇਸੇ ਤਰ੍ਹਾਂ ਇਹ ਡੇਰਾ ਵੀ ਇਸ ਧੱਕੇਸ਼ਾਹੀ ਦਾ ਸ਼ਿਕਾਰ ਰਿਹਾ ਮੇਰੇ ਮੈਨੇਜਰ ਸਾਹਿਬ ਵਕੀਲ ਸਾਹਿਬ ਹਮੇਸ਼ਾ ਜਿਹੜਾ ਡੇਰਾ ਸਰਸਾ ਮੁਕੀ ਗੁਰਮੀਤ RAM ਰਹੀਮ ਸੀ ਇਹਨਾਂ ਨਾਲ ਵੀ ਧੱਕੇਸ਼ਾਹੀ ਕਰਦਾ ਰਿਹਾ ਇਹਨਾਂ ਦੇ ਸੇਵਕਾਂ ਦਾ ਨੁਕਸਾਨ ਵੀ ਕੀਤਾ ਉਸ ਇਲਾਕੇ ਦੇ ਸਰਸੇ ਇਲਾਕੇ ਦੇ ਸਭ ਨੂੰ ਪਤਾ ਮੇਰਾ ਸਥਾਨ ਸਰਸੇ ਜ਼ਿਲ੍ਹੇ ਦੇ ਵਿੱਚ ਆ ਮੇਰੇ ਗਵਾਂਢ ਆ 10 15 ਮਿੰਟ ਦਾ ਰਾਹ ਆ ਸੋ ਇਹ ਗੁਰੂ ਦੇ ਦਰ ਦੇ ਨਾਲ ਇੱਥੇ ਆ ਕੇ ਨਤਮਸਤਕ ਹੋਇਆ ਮੇਰੀ ਵੀ ਕੋਸ਼ਿਸ਼ ਰਹਿੰਦੀ ਆ ਮੇਰੀ ਵੀ ਇਹੀ ਕਿ ਕੋਈ ਚੰਗਾ ਆਦਮੀ ਜਿਹੜਾ ਸੰਸਥਾ ਨੂੰ ਚਲਾਵੇ ਸਥਾਨ ਨੂੰ ਚਲਾਵੇ ਗੁਰਮੀਤ RAM ਰਹੀ ਮਰਗਾ ਨਾ ਬਹਿ ਜਾਏ ਕੋਈ ਪਹਿਲਾਂ 20 ਸਾਲ ਉਹਦੇ ਨਾਲ ਲੜਦੇ ਰਹੇ ਆ ਜੇਲਾ ਮੁਕਾਦਮੇ ਫਿਰ ਕੋਈ RAMri ਮਰਗਾ ਬੈਠ ਜੇ ਤੇ ਫਿਰ 20 ਸਾਲ ਉਹਦੇ ਨਾਲ ਲੜਦੇ ਰੋ ਇਸ ਕਾਰਨ ਕਰਕੇ ਭਾਈਚਾਰਾ ਪਿਆਰ ਖਾਗ ਸਾਂਝਾ ਭਾਰਤ ਵਿੱਚ ਬਹੁਤ ਸਾਰੇ ਡੇਰੇ ਆ ਗੈਰ ਸਿੱਖ ਜਿਹੜਿਆਂ ਦੀ ਆਪੋ ਆਪਣੀਆਂ ਪਰੰਪਰਾਵਾਂ ਨੇ ਮर्याਦਾਵਾਂ ਨੇ ਪਰ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਇਹ ਸਭ ਦਾ ਹੱਕ ਸਭ ਨੂੰ ਇੱਥੇ ਆਉਣਾ ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਜਿਹੜੇ ਵੀਰਾਂ ਨੂੰ ਮੈਂ ਹਰੇਕ ਨੂੰ ਬੇਨਤੀ ਕਰਦਾ ਜਿੱਥੇ ਮਰਜ਼ੀ ਬੈਠ ਕੇ ਉਹ ਵਿਚਾਰ ਚਰਚਾ ਕਰਨ ਗੱਲ ਨੂੰ ਸਮਝਣ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖਾਂ ਮੈਂ ਸਿੱਖ ਪ੍ਰਚਾਰਕਾਂ ਪੰਜ ਕਾਰ ਦੀ ਮਰਜ਼ਾਦਾ ਕੰਡੇ ਬਾਟੇ ਦਾ ਅਮਰ ਛਕਿਆ ਹੋਇਆ ਪਰ ਸਭ ਨੂੰ ਪਿਆਰ ਦੇ ਕਲਾਵੇ ਵਿੱਚ ਲੈਣਾ ਸਭ ਨਾਲ ਭਾਈਚਾਰਾ ਪਿਆਰ ਸੁਪਾਕ ਨਾ ਕੋ ਬੈਰੀ ਨਾ ਹੈ ਬਗਾਨਾ ਸਗਲ ਸੰਗ ਹਮਕੋ ਬਣਾਈ ਇਹ ਗੁਰੂ ਦਾ ਸਿਧਾਂਤ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਸੇਵਕ ਸਿੱਖਾਂ ਤੇ ਮਹਾਰਾਜ ਤੋਂ ਬਹਾਦਰ ਸ਼ਾਹ ਦੇ ਗਏ ਸੀਗੇ ਦਰਬਾਰ ਦੇ ਵਿੱਚ ਉਹਨਾਂ ਨੇ ਨਵਾਈਟ ਕੀਤਾ ਸੀ ਨਮੰਤਰਨ ਦਿੱਤਾ ਸਤਿਗੁਰ ਨੇ ਚਰਨ ਪਾਏ ਤੇ ਉਥੇ ਵੀ ਕਈ ਕੱਟੜ ਮੌਲਵੀ ਮਿਲਾਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਤੇ ਭਗਤ ਸਾਹਿਬ ਦਾ ਮਲਾਬ ਨਹੀਂ ਸੀ ਚੰਗਾ ਲੱਗਾ ਉਹਨਾਂ ਨੇ ਕਈ ਸਵਾਲ ਜਵਾਬ ਕੀਤੇ ਸੀ ਤਾਂ ਗੁਰੂ ਸਾਹਿਬ ਨੇ ਤੁਹਾਡਾ ਧਰਮ ਨੀਵਾ ਕੇ ਤੁਹਾਡਾ ਧਰਮ ਉੱਚਾ ਇਸਲਾਮ ਵੱਡਾ ਕੇ ਤੁਹਾਡਾ ਧਰਮ ਤਾਂ ਗੁਰੂ ਸਾਹਿਬ ਨੇ ਕਿਹਾ ਤੁਮ ਕੋ ਤੇਮਾਰਾ ਖੂ ਹਮ ਕੋ ਹਮਾਰਾ ਖੂ ਸੋ ਹਰੇਕ ਨੂੰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਜਾਦੀ ਦੇਖੋ ਗੁਰੂ ਸਾਹਿਬ ਦਾ ਜਨੇਊ ਪਾਉਂਦੇ ਨਹੀਂ ਸੀ ਪਰ ਜਨੇਊ ਤੇ ਜਦੋਂ ਜ਼ਬਰ ਜ਼ੁਲਮ ਹੋ ਰਿਹਾ ਸੀਗਾ ਦਾ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਦਿੱਲੀ 'ਚ ਬਲੀਦਾਨ ਦਿੱਤਾ ਇਹਨਾਂ ਨਾਲ ਵੀ ਬੇਇਨਸਾਫੀ ਧੱਕੇ ਸਾਹੀ ਹੋਈ ਮੈਂ ਇਹਨਾਂ ਦੇ ਨਾਲ ਖੜਾ ਜਿਸ ਤਰ੍ਹਾਂ ਮੇਰੇ ਨਾਲ ਬੇਇਨਸਾਫੀ ਧੱਕੇ ਸਾਹੀ ਮੇਰਾ ਪੰਥ ਮੇਰੀ قوم ਸੰਗਤਾਂ ਮੇਰੇ ਨਾਲ ਖੜੀਆਂ ਸੋ ਇਸ ਕਾਰਨ ਕਰਕੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸ਼ੰਕਾ ਉਹ ਜਦੋਂ ਮਰਜ਼ੀ ਬੈਠ ਕੇ ਗੱਲਬਾਤ ਕਰਦਾ ਹੈ ਤਾਂ ਹੁਣ ਗੁਰੂ ਸਾਹਿਬ ਜਾਣਦੇ ਆ ਗੁਰੂ ਸਾਹਿਬ ਜਾਣੂ ਜਾਣ ਕਿ ਅਸੀਂ ਤਾਂ ਉਹਨਾਂ ਨੂੰ ਲੈ ਗੁਰੂ ਦੇ ਦਰ ਤੇ ਆਏ ਆਂ ਇਹਦਾ ਅਸੀਂ ਸਿੱਖਾ ਨੂੰ ਡੇੜਿਆਂ ਦੇ ਜਾਣ ਦਾ ਪ੍ਰਚਾਰ ਕਰੀਏ ਖੇਤਾ ਹੁੰਦਾ ਜਿਹਦੇ ਡੇੜਿਆਂ ਤੇ ਜਾਂਦੇ ਆ ਉਹਨਾਂ ਨੂੰ ਗੁਰੂ ਦੀ ਸਿੱਖੀ ਨਾਲ ਜੋੜਦੇ ਆਂ ਤੇਰਾ ਬਿਆਸ ਨੂੰ ਕੀ ਗੁਰੂ ਦੇ ਦਰ ਤੇ ਆਏ ਨਾਤਮਸਤਕ ਹੋਏ ਉਹਨਾਂ ਦੇ ਪਰਿਵਾਰ ਵੀ ਆਉਣ ਲੱਗੇ ਦੇਸ਼ ਵਿਦੇਸ਼ ਚ ਮੈਨੂੰ ਮਿਲਦੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਣ ਦਾ ਚਾਨਣ ਉਹਨਾਂ ਨੂੰ ਪ੍ਰਾਪਤ ਹੋਇਆ ਤੇ ਗੁਰਬਾਣੀ ਸਜਗ ਮੈਂ ਚਾਨਣ ਗੁਰੂ ਗ੍ਰੰਥ ਸਾਹਿਬ Swami Ram Pir ਤੇ ਡੰਡੀ ਸੰਿਆਸੀ ਡੰਡੀ ਪੰਥ ਦਾ ਮੁਖੀ ਸੀ ਜਦੋਂ ਉਹਨੇ ਗੁਰਬਾਣੀ ਬੜੀ ਇਤਿਹਾਸ ਬੜਿਆ ਔਰ ਗੁਰੂ ਦੇ ਦਰ ਨਾਲ ਜੁੜਿਆ ਤੇ ਉਹਨੇ ਕਿਤਾਬ ਲੇਖੀ ਸ਼੍ਰੋਮਣੀ ਕਮੇਟੀ ਵੱਲੋਂ ਸ਼ਬੀ ਮਿਲ ਜਾਂਦੀ ਆ ਕਿ ਸਰਬੋਤਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਸਰਬੋਤਮ ਪੰਥ ਖਾਲਸਾ ਪੰਥ ਔਰ ਉਹ ਵੀ ਗੁਰੂ ਦੇ ਦਰ ਨਾਲ ਸੋ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿੱਤੇ ਸਿੱਖੀ ਤੇ ਸਿੱਖੀ ਦਾ ਪ੍ਰਚਾਰ ਕਰਨਾ ਸਿਖਾਂ ਤੇ ਗੈਰ ਸਿੱਖ ਜਿਹੜੇ ਕਦੇ ਸਿੱਖੀ ਬਾਰੇ ਇਤਿਹਾਸ ਬਾਰੇ ਬਾਣੀ ਬਾਰੇ ਨਹੀਂ ਜਾਣਦੇ ਉਹਨਾਂ ਨੂੰ ਬਾਣੀ ਨਾਲ ਜੋੜਨਾ ਇਹਨਾਂ ਨਾਲ ਵੀ ਘੰਟਿਆਂ ਬੱਧੀ ਸਾਡੀ ਬਾਣੀ ਬਾਰੇ ਵਿਚਾਰ ਚਰਚਾ ਪਹਿਲਾਂ ਵਕੀਲ ਸਾਹਿਬ ਸੀ ਉਹ ਕਦੇ ਦਾदू ਸਾਹਿਬ ਆ ਜਾਂਦੇ ਕਦੇ ਮੈਂ ਉਹਨਾਂ ਕੋਲੇ ਜਾ ਕੇ ਮੇਰੇ ਕੋ ਦੇਸ਼-ਵਦੇਸ਼ੋਂ ਵਿਦਵਾਨ ਆਏ ਉਹਨਾਂ ਨੂੰ ਉਹਨਾਂ ਨਾਲ ਸੈਟਿੰਗ ਕਰਾ ਕੇ ਗੁਰਬਾਣੀ ਦੀ ਮਹੱਤਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਔਰ ਇਹਨਾਂ ਨੇ ਵੀ ਆਪਣਾ ਜਿਹੜੇ ਹੈਗੇ ਆ ਸੌਂਗ ਕਿਉਂਕਿ ਸੂਕੀ ਗਾਉਂਦੇ ਵੀ ਸੀ ਔਰ ਇਹਨਾਂ ਨੇ ਸੰਸ਼ੇਰ ਮੈਰੀ ਦੇ ਨਾਲ ਇਹਨਾਂ ਨੇ ਵੀ ਸੌਂਗ ਜਿਹੜੇ 10 ਗੁਰੂਆਂ ਦੀ ਮਹਿਮਾ ਤੇ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਦੇ ਅੰਦਰ ਜਿਹੜੇ ਕਿ ਬਕਾਇਦਾ YouTube ਤੇ ਪਏ ਹੋਏ ਸੁਣ ਸਕਦੇ ਜਿੰਨਾ ਚਿਰ ਕਿਸੇ ਬਾਰੇ ਜਾਣਕਾਰੀ ਨਾ ਹੋਵੇ ਉਹਨਾਂ ਚਿਰ ਮੀਡੀਆ ਜਿਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਜਦੋਂ ਇਹ ਸਾਰੀ ਗੱਲਬਾਤ ਦਾ ਪਤਾ ਲੱਗੂ ਫਿਰ ਕਿਸੇ ਤਰ੍ਹਾਂ ਦਾ ਵੀ ਜਿਹੜਾ ਮੈਂ ਸਮਝਦਾ ਵੈਰ ਰੋਣੀ ਨਹੀਂ ਰਹੇ ਗੁਰੂ ਸਾਹਿਬ ਨੇ ਕਿਹਾ ਸਭ ਨਾਲ ਜਾਰੀ ਸਭ ਨਾਲ ਮਿੱਤਰਤਾ ਰੱਖੋ ਉਸ ਮਿੱਤਰਤਾ ਨੇ ਮਨੁੱਖਤਾ ਦਾ ਨੁਕਸਾਨ ਹੋਣੋਂ ਬਚਾਇਆ ਅੱਜ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ ਡੇਰਾ ਵਿਆਸ ਦੀ ਚਾਰ ਦੁਆਰੀ ਦੇ ਅੰਦਰ ਮਿੱਤਰਤਾ ਸਿੱਖੀ ਨੂੰ ਫੇਰਾ ਲਾਉਂਦੀ ਹੋਵੇ ਕੀ ਲੱਗਦੀ ਆਪਣਾ ਮਿੱਤਰਤਾ ਕਰਨੀ ਚਾਹੀਦੀ ਡੇਰਾ ਵਿਆਸ ਦੇ ਅੰਦਰ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਸਿੱਖੀ ਨੂੰ ਫੇਰਾ ਛੋਰਾ ਲਾਉਣਾ ਅੱਜ ਡੇਰਾ ਵਿਆਸ ਦੇ ਹਜ਼ਾਰਾਂ ਨਹੀਂ ਲੱਖਾਂ ਪੈਰੋਕਾਰ ਉਹ ਗੁਰਦੁਆਰਾ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਨੂੰ 15-20 ਹਜ਼ਾਰ ਤਾਂ ਉਹਨਾਂ ਦੇ ਪੈਰੋਕਾਰ ਉੱਥੇ ਹੀ ਰਹਿੰਦੇ ਆ ਜਿਹੜੇ ਪੱਕੇ ਤੌਰ ਤੇ ਤੇ ਹਜ਼ਾਰਾਂ ਲੱਖਾਂ ਆਉਂਦੇ ਆ ਉਹ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੇ ਤੇ ਉਹਨਾਂ ਦੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦੋ ਗ੍ਰੰਥੀ ਸਿੰਘ ਅੰਮ੍ਰਿਤਧਾਰੀ ਉੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆ ਤੇ ਇਹ ਤਾਂ ਗੁਰੂ ਦੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁਣ ਇਸ ਜਾਰੀ ਮਿੱਤਰਤਾ ਦੇ ਵਿੱਚ ਟਕਰਾਅ ਟਲਿਆ ਜਿਹੜੀ ਮਨੁੱਖਤਾ ਦਾ ਨੁਕਸਾਨ ਹੋਣਾ ਉਹ ਬਚਿਆ ਔਰ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਕਦੇ ਦਰਸ਼ਨ ਜਿਨ੍ਹਾਂ ਨੇ ਕੀਤੇ ਉਹ ਦੱਸਦੇ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਨੇ ਵੀ ਉੱਥੇ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ ਕਿ ਅੱਜ ਕਿੰਨੀ ਮਰਜਾਦਾ ਨਾਲ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਚੱਲਦਾ ਵਾ ਉਹ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਸਾਡਾ ਹਮੇਸ਼ਾ ਹੀ ਇਹ ਮਿਸ਼ਨ ਰਹਿੰਦਾ ਕਿ ਅਸੀਂ ਤਾਂ ਗੁਰੂ ਸਾਹਿਬ ਦੀ ਬਾਣੀ ਦਾ ਵਚਨ ਵੀ ਆ ਕਿ ਜੋੜਨਾ ਹਰੋ ਸੰਤ ਨਾਨਕ ਪਾਤ੍ਰ ਪਾਤਰ ਉਹ ਅਸੀਂ ਸੰਤ ਤਾਂ ਨਹੀਂ ਸੰਤਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਸੰਤਾਂ ਦੀ ਸੰਗਤ ਕੀਤੀ ਆ ਤਾਂ ਇਹ ਕੋਸ਼ਿਸ਼ ਰਹਿੰਦੀ ਆ ਕਿ ਗੁਰੂ ਘਰ ਦੇ ਨਾਲ ਜੋੜਨਾ ਕਾਲਪੁਰਖ ਵਾਹਿਗੁਰੂ ਨਾਲ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਸਬ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਜਿਹੜਾ ਸਿੱਸਾ ਤੁਸੀਂ ਜਿਹੜੇ ਕਿਹੜੇ ਗੁਰੂ ਦੀ ਇਹ ਕੁਛ ਡੇਰੇ ਤੁਸੀਂ ਕੰਪਲਿਟ ਦੇਖੋ ਇਹੀ ਡੇਰੇ ਦੇ ਨਾਲ ਜਿਹੜਾ ਉਹਨਾਂ ਨੇ ਵੀ ਧੱਕੇਸ਼ਾਹੀ ਬੇਨਸਾਫੀ ਕੀਤੀ ਬਹੁਤ ਸਾਰੇ ਹੋਰ ਵੀ ਕਈ ਡੇਰੇ ਆ ਉਦਾਸੀ ਨਿਰਮਲੇ ਮਹਾਤਮਾ ਨਾਨਕ ਨੇ ਮੇਰੇ ਨਾਲ ਬੜਾ ਪਿਆਰ ਸत्कार ਕਈਆਂ ਦੇ ਨਾਲ ਵਰਬਾਣੀ ਤੇ ਖੂਬ ਚਰਚਾ ਹੁੰਦੀ ਹੈ ਜਿਵੇਂ ਗੁਰੂ ਸਾਹਿਬ ਹਰ ਕੀ ਪੌੜੀ ਹਰ ਦੁਆਰ ਗਏ ਪੰਕਤਾ ਨਾਲ ਚਰਚਾ ਹੋਈ ਕਰਮ ਕਾਂਡ ਨੂੰ ਬਿਨੈਮ ਕਰਕੇ ਗਿਆਨ ਦਾ ਚਾਨਣ ਵੰਡਿਆ ਅਸੀਂ ਗੁਰੂ ਦੇ ਸਿੱਖਿਆ ਉਹ ਬਗਦਾਦ ਗਏ ਮਲਤਾਨ ਗਏ ਮਕਾਮ ਦਿਨਾ ਗਏ ਉਹਨਾਂ ਨੇ ਆਪਣੀ ਗੁਰੂ ਦੀ ਗੱਲ ਰੱਖੀ ਅਸੀਂ ਕਿਸੇ ਡੇਰੇ ਚ ਜਾਈਏ ਕਿਸੇ ਸਾਧੂ ਸੰਤ ਨਾਲ ਬੈਠੀਏ ਕਿਸੇ ਗੈਰ ਸਿੱਖ ਨਾਲ ਹੀ ਗੁਰੂ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਨੀ ਗੁਰਮਤ ਦੀ ਗੱਲ ਕਰਦੇ ਆ ਗੁਰੂ ਦੇ ਸਿਧਾਂਤ ਦੀ ਗੱਲ ਗੁਰੂ ਦੇ ਮਰਜ਼ਾਦਾ ਦੀ ਬਾਬਾ ਬਰਿੰਦਰ ਸਿੰਘ ਤੁਹਾਡੇ ਕੋਲ ਖੜੇ ਇਹਨਾਂ ਨੂੰ ਪੁੱਛੋ ਕਿੰਨੇ ਘੰਟਿਆਂ ਵੱਧੀ ਅੱਜ ਆਉਂਦਿਆਂ ਆਉਂਦੇ ਇਹਨਾਂ ਦੇ ਟੈਲੀਫੋਨ ਤੇ ਕਈ ਗੁਰਬਾਣੀ ਦੇ ਐਪ ਜਿਹੜੇ ਸੀ ਉਹ ਡਾਊਨਲੋਡ ਕਰਾਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਆਖਿਆਕਾਰਾਂ ਦੇ ਆਪਣਾ ਗਿਆਨੀ ਸਾਹਿਬ ਸਿੰਘ ਦਾ ਸਟੇਕ ਹੈ ਫਿਰ ਫਰੀਦਕੋਟੀ ਸਟੇਕ ਹੈ ਫਿਰ ਆ ਗਮਨਮੋਹਨ ਸਿੰਘ ਵਾਲਾ ਤੇ ਉਹ ਗੁਰਬਾਣੀ ਦੇ ਨਾਲ ਗੁਰਮਤ ਦੇ ਨਾਲ ਜੁੜਨ ਗੁਰਮਤ ਦੇ ਨਾਲ ਹੁਣ ਇਹਨਾਂ ਦੇ ਨਾਲ ਜਿਹੜੇ ਲੋਕ ਇਹਨਾਂ ਕੋਲ ਆਉਂਦੇ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਗੁਰਮਤ ਬਾਰੇ ਦੱਸਣਾ ਆਕਾਲ ਪੁਰਖ ਵਾ ਇਹ ਮੈਨੂੰ ਲੱਗਦਾ ਵੀ ਇਹ ਕੁਛ ਨਾਲ ਕੁਐਸਚਨ ਨਹੀਂ ਇੱਥੇ ਤੇ ਆ ਕੇ ਗੁਰੂ ਰਾਮਦਾਸ ਜੀ ਦਾ ਦਵਾਰ ਹੈ ਗੁਰੂ ਨਾਨਕ ਸਾਹਿਬ ਜੀ ਦਾ ਦਵਾਰ ਹੈ ਇੱਥੇ ਤੇ ਪੁੱਛਣ ਦੀ ਗੱਲ ਹੀ ਹੈ ਨਹੀਂ ਵੀ ਕਿੱਦਾਂ ਦਾ ਲੱਗ ਰਿਹਾ ਇਹ ਤਾਂ ਬਾਹਰ

ਆਪਾਂ ਦਸੋਂ ਪਾਸੇ ਆਈਆਂ ਤੇ ਸ਼ਬਦ ਵੀ ਗਏ ਸੀਗੇ ਗੁਰੂ ਗਰੰਥ ਸਾਹਿਬ ਜੀ ਦੇ ਵੀ ਸ਼ਬਦ ਗਿਆ ਸੀ ਦਿਨ ਦਾ ਇਹ ਸਹਾਰਾ ਮੈਨੂੰ ਪਲ ਪਲ ਜੋ ਮੁਸ਼ਕਿਲ ਮੇਰੀ ਦਾ ਕਰਦਾ ਹਲ ਜੋ ਉਹ ਹੋਰ ਕੋਈ ਨਹੀਂ ਮੇਰਾ ਗੁਰੂ ਗਰੰਥ ਸਾਹਿਬ ਮੇਰਾ ਗੁਰੂ ਗਰੰਥ ਸਾਹਿਬ